ਜਿਹੜੇ ਬੱਚੇ ਨੇ, ਉਹਨਾਂ ਨੂੰ ਤੁਸੀਂ ਖੇਡ ਵਾਲੇ ਪਾਸੇ ਲਗਾਓ ਤਾਂ ਜੋ ਇਹ ਨਸ਼ੇ ਵਾਲੇ ਪਾਸੇ ਨਾ ਜਾ ਪਾਏ। ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਖੇਲੋ ਖੂਬ।
ਮੁੱਖ ਮੰਤਰੀ ਭਗਵੰਤ ਮਾਨ ਦੇ ਨਿਰਦੇਸ਼ਾਂ ਅਨੁਸਾਰ ਪੰਜਾਬ ਦੇ ਵਿੱਚ ਜਿਹੜਾ ਅ, ਨਸ਼ੇ ਨੂੰ ਰੋਕਣ ਲਈ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ। ਅੱਜ ਅੰਮ੍ਰਿਤਸਰ ਦੇ ਮੁਸਤਾਬਾਦ ਦੇ ਇਲਾਕੇ ਦੇ ਵਿੱਚ ਭਾਰੀ ਫੋਰਸ ਦੇ ਨਾਲ ਡੀਜੀਪੀ, ਸੀਨੀਅਰ ਅਧਿਕਾਰੀਆਂ ਨੇ ਜਿਹੜਾ ਜਗ੍ਹਾ ਜਗ੍ਹਾ ਤੇ ਜਾ ਕੇ ਘਰਾਂ ਘਰਾਂ ਦੇ ਵਿੱਚ ਸਰਚ ਅਭਿਆਨ ਚਲਾਇਆ। ਜੋ ਲੋਕ ਨਸ਼ਾ ਵੀ ਕਰਦੇ ਆ, ਉਹਨਾਂ ਨੂੰ ਸੈਂਟਰਾਂ ਲਈ ਸੈਂਟਰ ਦੇ ਵਿੱਚ ਦਾਖਲ ਕਰਾਉਣ ਲਈ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਗਈ।
ਮਾਤਾ ਜੀ ਆਏ ਇਸ ਤਰ੍ਹਾਂ ਕੀ ਤੁਹਾਨੂੰ ਲੱਗਦਾ ਕੀ ਇੱਥੇ ਮੈਡਮ ਵੀ ਆਏ ਆ ਸਾਡੇ
ਉਹਨਾਂ ਨੇ ਕਿਹਾ ਕਿ ਜਿਹੜਾ ਵੀ ਨਸ਼ਾ ਵੇਚਦਾ, ਉਹਦਾ ਨਾਮ ਦੱਸਿਆ ਜਾਵੇ, ਜਿਹੜਾ ਦੱਸੇਗਾ ਉਹਦਾ ਨਾਮ ਗੁਪਤ ਰੱਖਿਆ ਜਾਏਗਾ।
ਬੱਚਿਆਂ
ਨਸ਼ੇ ਦਾ ਮੁਕਾਓ ਕੰਮ ਇੱਕ ਪਾਸੇ ਲਾ।
ਅੱਛਾ, ਆ ਤੁਸੀਂ ਸਾਰੇ ਦੁਖੀ ਹੋ ਨਾ?
ਨਹੀਂ, ਥੋੜਾ ਤੁਸੀਂ ਵੀ ਮਦ- ਮਦ- ਮਦਦ ਕਰੋਗੇ ਨਾ ਤਾਂ ਹੀ ਹੈ।
ਇਹ ਜਿਹੜੇ ਡਰੱਗ ਡਰੁੱਗ ਦਾ ਸਿਸਟਮ ਚੱਲ ਰਿਹਾ ਹੈ, ਮਾੜਾ ਬਹੁਤ ਹੋ ਰਿਹਾ ਹੈ ਬੱਚਿਆਂ ਨਾਲ, ਤਾਂ ਤੁਸੀਂ ਸਾਡੇ ਨਾਲ ਹੋ ਨਾ ਕਿ ਖਤਮ ਹੋਣਾ ਚਾਹੀਦਾ ਹੈ।
ਘਰਾਂ ਦੇ ਘਰ ਬਰਬਾਦ ਹੋ ਗਏ ਆ।
ਬੰਦੇ ਨੂੰ ਫੜੋ, ਲੈ ਜਾਓ ਜਿਹੜੇ ਗ- ਮਾੜੇ ਕੰਮ ਕਰ ਰਹੇ ਨੇ।
ਹਾਂ,
ਉਹ ਤੇ ਫਿਰ ਤੁਹਾਡੇ ਹੱਥ ਜੋ ਕੁਛ ਕਰ ਸਕਦੇ, ਕੀ ਕਹਿ ਸਕਦੇ। ਠੀਕ ਹੈ, ਫਿਰ ਅਸੀਂ ਹਾਂਜੀ, ਅਸੀਂ ਕਹਿ ਨਹੀਂ ਸਕਦੇ।
ਕੋਈ ਨਹੀਂ, ਕੋਈ ਨਹੀਂ, ਪਰ ਆਪਾਂ ਪਤਾ ਕੀ ਹੈ, ਸਾਰਿਆਂ ਨੇ ਰਲ ਕੇ ਹੀ ਇਹ ਕੰਮ ਕਰਨਾ ਪੈਣਾ ਨਾ। ਹੁਣ ਜੇ ਆਪਾਂ ਸਾਰੇ ਮਦਦ ਕਰਾਂਗੇ ਪ੍ਰਸ਼ਾਸਨ ਦੀ ਤਾਂ ਹੀ ਗੱਲ ਬਣੂਗੀ ਨਾ। ਜਿਹੜੇ ਬੱਚਿਆਂ ਦਾ ਇਲਾਜ ਕਰਾਉਣ ਦੀ ਲੋੜ ਹੈ, ਉਹਨਾਂ ਨੂੰ ਆਪਾਂ ਦਾਖਲ ਕਰਾਈਏ। ਜਿਹੜੇ ਵੇਚਦੇ ਉਹਨਾਂ ਦੇ ਖਿਲਾਫ ਅਸੀਂ ਐਕਸ਼ਨ ਲੈ ਹੀ ਰਹੇ ਹਾਂ, ਉਹ ਵੀ ਨਾਲ ਜ਼ਰੂਰੀ ਹੈ ਨਾ ਇਲਾਜ ਵੀ। ਠੀਕ ਹੈ ਜੀ।
ਠੀਕ ਹੈ, ਓਕੇ ਜੀ।
ਇਸ ਮੈਂ ਫਿਰ ਉਹ ਮੈਂ ਥੋੜਾ ਜਿਹਾ ਜ਼ਿਆਦਾ ਵੀ ਆਪਾਂ ਹੀ ਬੋਲ ਕੇ ਉਹਨਾਂ ਨੇ ਰਿਪੋਰਟ ਕਰ ਰਹੇ ਸੀ, ਕਹਿਣ ਲੱਗੀਆਂ ਸੀ ਵੈਸੇ ਉਧਰ ਕਰਦੇ ਆ ਜੀ।
ਹੈ ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਅਭਿਆਨ ਸ਼ੁਰੂ ਕੀਤਾ ਹੋਇਆ ਹੈ, ਪੂਰਾ ਇੱਕ ਮਾਰਚ ਤੋਂ ਲੈ ਕੇ ਇਕੱਤੀ ਮਾਰਚ ਤੱਕ। ਇਹਦੇ 'ਚ ਜਿਤਨੇ ਵੀ ਡਰੱਗ ਡੀਲਰ ਹੈ, ਡਰੱਗ ਪੈਡਲਰਸ ਹੈ ਜਾਂ ਜਿਹੜੇ ਵੀ ਮਾੜੇ ਕੰਮ ਕਰਦੇ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕਰਨ ਵਾਸਤੇ ਕਿਹਾ ਗਿਆ ਹੈ। ਵੈਸੇ ਤੁਹਾਨੂੰ ਪਤਾ ਹੀ ਹੈ, ਪੁਲਿਸ ਹਮੇਸ਼ਾ ਉਹਨਾਂ ਦੇ ਖਿਲਾਫ ਕਾਰਵਾਈ ਕਰਦੀ ਹੈ, ਲੇਕਿਨ ਇੱਕ ਮੁਹਿੰਮ ਚਲਾ ਕੇ ਕੋਈ ਕਾਰਵਾਈ ਕਰਨਾ, ਉਹਦੇ ਨਾਲ ਥੋੜਾ ਜ਼ਿਆਦਾ ਸਾਨੂੰ ਫਾਇਦਾ ਹੁੰਦਾ ਹੈ। ਉਸੇ ਕੜੀ ਦੇ ਵਿੱਚ ਅੱਜ ਕਾਸੋ ਦਾ ਪ੍ਰ- ਕੀਤਾ ਗਿਆ ਹੈ ਅ, ਔਰ ਉਸੇ ਲੜੀ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਮੈਂ ਇਸ ਇਲਾਕੇ ਦੇ ਵਿੱਚ ਆਈ ਹੋਈ ਹਾਂ।
ਮੈਮ, ਕਾਸੋ ਤੋਂ ਇਲਾਵਾ ਔਰ ਜਿਹੜੀ ਕਾਰਵਾਈ ਤੋਂ ਇਲਾਵਾ ਲੋਕਾਂ ਨੂੰ ਅਵੇਅਰ ਕਰਨ ਦੇ ਲਈ ਵੀ ਕੋਈ ਕੋਸ਼ਿਸ਼ਾਂ, ਜਿਸ ਤਰ੍ਹਾਂ ਤੁਸੀਂ ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ?
ਬਹੁਤ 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 ਕੋਸ਼ਿਸ਼ ਹੋ ਰਹੀ ਹੈ। ਤੁਹਾਨੂੰ ਹੁਣ ਤੱਕ ਤੋਂ ਕਮਿਸ਼ਨਰ ਸਾਹਿਬ ਨੇ ਦੱਸ ਹੀ ਦਿੱਤਾ ਹੋਏਗਾ ਕਿ ਸਕੂਲਾਂ ਦੇ ਵਿੱਚ ਜਾ ਕੇ ਸਟੂਡੈਂਟਸ ਦੇ ਨਾਲ ਮੀਟਿੰਗ ਕਰ ਰਹੇ ਹੈ, ਉਹਨਾਂ ਨੂੰ ਪਰਸੂ ਕਰ ਰਹੇ ਹੈ, ਉਹਨਾਂ ਨੂੰ ਅਵੇਅਰ ਕਰ ਰਹੇ ਹੈ ਕਿ ਨਸ਼ਿਆਂ ਦਾ ਕੀ ਨੁਕਸਾਨ ਹੁੰਦਾ ਹੈ, ਉਹਦੇ ਤੋਂ ਕਿਸ ਤਰ੍ਹਾਂ ਬਚਣਾ ਚਾਹੀਦਾ ਹੈ। ਇਹ ਤੁਹਾਨੂੰ ਪਤਾ ਹੀ ਹੋਏਗਾ। ਇਸੇ ਤਰੀਕੇ ਨਾਲ ਹੁਣ ਸਾਡਾ ਜਿਹੜਾ ਇਸ ਪੂਰੇ ਅ, ਮਹੀਨੇ ਦੇ ਦੌਰਾਨ ਜੇਲ੍ਹਾਂ ਦੇ ਵਿੱਚ ਵੀ ਜਾਣਾ ਹੈ, ਕੈਮਿਸਟ ਸ਼ਾਪ ਦੇ ਵਿੱਚ ਵੀ ਜਾਣਾ ਹੈ ਜਿੱਥੇ ਮਾੜੇ ਡਰੱਗਸ ਵਗੈਰਾ ਵੇਚੇ ਜਾ ਰਹੇ ਹੈ। ਤੋ ਇਹ ਸਾਰਾ ਕਾਰਵਾਈ ਕਰਨਾ ਹੈ, ਲੋਕਾਂ ਨਾਲ ਵੀ ਰਾਬਤਾ ਕਾਇਮ ਕਰਨਾ ਹੈ, ਮੀਟਿੰਗ ਕਰਨੀ ਹੈ। ਇਹ ਸਾਰਾ ਕੁਝ ਇਸ ਮਹੀਨੇ ਦੌਰਾਨ ਕਰਨਾ ਹੈ ਔਰ ਰੋਜ਼ ਵੀ ਕਰਨਾ ਹੈ।
ਜ਼ਿਲ੍ਹਿਆਂ ਦੇ ਵਿੱਚ, ਕਮਿਸ਼ਨਰੇਟ ਦੇ ਵਿੱਚ ਰੋਜ਼ ਵੀ ਇਹ ਕੰਮ ਹੋ ਰਹਾ ਹੈ, ਲੇਕਿਨ ਕਿਸੇ ਕਿਸੇ ਦਿਨ, ਜਿਵੇਂ ਕਿ ਮੈਂ ਅੱਜ ਆਈ ਹੋਈ ਹਾਂ, ਤਾਂ ਇਸ ਤਰ੍ਹਾਂ ਕਿਸੇ ਕਿਸੇ ਦਿਨ ਥੋੜਾ ਜ਼ਿਆਦਾ ਫੋਰਸ ਦੇ ਨਾਲ ਕਰਨਾ ਹੁੰਦਾ ਹੈ।
ਤਾਂ ਮੈਮ, ਜਿਸ ਇਲਾਕੇ ਦੇ ਵਿੱਚ, ਜਿਸ ਤਰ੍ਹਾਂ ਜਿੱਥੇ ਅਸੀਂ ਖੜੇ ਹਾਂ, ਲੋਕਾਂ ਦਾ ਕਹਿਣਾ ਕਿ ਬਹੁਤ ਵੱਡੀ ਸਮੱਸਿਆ ਹੈ, ਤਾਂ ਰੀਹੈਬਿਲਿਟੇਸ਼ਨ ਦੇ ਲਈ ਵੀ ਜਿਸ ਤਰ੍ਹਾਂ ਸੀਪੀ ਸਾਹਿਬ ਨੇ ਵੀ ਗੱਲ ਕੀਤੀ ਕਿ ਅਸੀਂ ਉਹਦੇ 'ਚ ਵੀ ਵਾਧਾ ਕਰ ਰਹੇ ਹਾਂ, ਉਹ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ ਸਾਡੇ ਜ਼ਰੀਏ?
ਦੇਖੋ, ਜਿਹੜਾ ਰੀਹੈਬਿਲਿਟੇਸ਼ਨ ਵਾਲਾ ਕੰਮ ਹੈ, ਇਹ ਪੂਰੀ ਤਰੀਕੇ ਨਾਲ ਡੀਸੀ ਤੇ ਡਾਕਟਰਸ ਜਿਹੜੇ ਹੈ ਉਹਨਾਂ ਦੇ ਉੱਤੇ ਆਂਦਾ। ਸਾਡਾ ਕੰਮ ਹੈ ਕਿ ਅਸੀਂ ਉਹਨਾਂ ਨੂੰ ਉੱਥੇ ਭਰਤੀ ਕਰਾ ਦਈਏ ਜੇਕਰ ਉਹ ਵਿਲਿੰਗ ਹੈ। Without willingness we can't admit them. So ਸਰਕਾਰ ਨੇ ਬੜੇ ਸਾਰੇ ਰੀਹੈਬਿਲਿਟੇਸ਼ਨ ਸੈਂਟਰ ਜਿਹੜੇ ਹੈ, ਸਰਕਾਰੀ ਹੈ ਜਾਂ ਜਿਹੜੇ ਵਧੀਆ ਪ੍ਰਾਈਵੇਟ ਹੈ, ਉਹਨਾਂ ਦਾ ਕੈਪੈਸਿਟੀ ਵੀ ਵਧਾਇਆ ਹੋਇਆ ਹੈ, ਕਿਉਂਕਿ ਇਹ ਜਿਹੜਾ ਕੈਂਪੇਨ ਚਲਾਇਆ ਹੋਇਆ ਹੈ ਪੂਰੇ ਮਹੀਨੇ ਦਾ, ਇਹਦੇ 'ਚ ਜਦੋਂ ਡਰੱਗ ਡੀਲਰ ਅਸੀਂ ਫੜ ਲੈਣੇ ਹੈ ਤੋ ਲੋਕੀ ਜਿਹੜੇ ਖਾਂਦੇ ਨੇ ਉਹਨਾਂ ਨੂੰ ਘੱਟ ਮਿਲਦਾ ਹੈ ਖਾਣ ਵਾਸਤੇ, ਫਿਰ ਉਹ ਪਰੇਸ਼ਾਨ ਹੁੰਦੇ ਹੈ, ਫਿਰ ਉਹ ਆਪੇ ਉਹਨਾਂ ਦੇ ਦਿਲ ਦੇ ਵਿੱਚ ਹੁੰਦਾ ਫਿਰ ਛੱਡ ਹੀ ਦਈਏ। ਤੋ ਅੱਜ ਵੀ ਤੁਸੀਂ ਦੇਖਿਆ ਹੈ ਕਿ ਉਹ ਸਾਨੂੰ ਦੱਸਿਆ ਗਿਆ ਕਿ ਇੱਕ ਦੋ ਬੰਦੇ ਹੈ ਜਿਹੜਾ ਛੱਡਣਾ ਚਾਹੁੰਦੇ ਹੈ। ਤੋ ਜਿਸ ਤਰ੍ਹਾਂ ਤੁਹਾਨੂੰ ਕਮਿਸ਼ਨਰ ਸਾਹਿਬ ਨੇ ਦੱਸਿਆ ਹੈ ਕਿ ਡੀਸੀ ਸਾਹਿਬ ਨਾਲ ਆਲਰੇਡੀ ਗੱਲਬਾਤ ਕਰਕੇ ਕੈਪੈਸਿਟੀ ਵਧਾ ਦਿੱਤਾ ਗਿਆ ਹੈ ਰੀਹੈਬ ਸੈਂਟਰ ਦਾ, ਤੋ ਉੱਥੇ ਇਹਨਾਂ ਨੂੰ ਭਰਤੀ ਹੋਣਾ ਚਾਹੀਦਾ ਹੈ ਜਿਹੜੇ ਆਪ ਵਿਲਿੰਗ ਹੈ ਔਰ ਆਪਣਾ ਇਲਾਜ ਕਰਾਉਣਾ ਚਾਹੀਦਾ ਹੈ ਤਾਂ ਜੋ ਉਹ ਨਵੇਂ ਪੰਜਾਬ ਦਾ ਨਿਰਮਾਣ ਕਰ ਸਕੇ।
Thank ma'am, ਇੱਕ ਅ, ਜਿਹੜਾ ਕੋਈ ਸਖਤ ਮੈਸੇਜ ਉਹਨਾਂ ਲੋਕਾਂ ਦੇ ਲਈ ਜਿਹੜੇ ਹਾਲੇ ਵੀ ਨਸ਼ੇ ਦੇ ਕਾਰੋਬਾਰ ਦੇ ਵਿੱਚ ਲੱਗੇ ਹੋਏ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਮੀਡੀਆ ਦੇ ਜ਼ਰੀਏ?
Thank
ਆ ਦੇਖੋ, ਜਿਹਦਾ ਕਾਰੋਬਾਰ ਕਰਦੇ ਹੈ ਉਹਨਾਂ ਤੋਂ ਮਾੜਾ ਬੰਦਾ ਕੋਈ ਹੋ ਹੀ ਨਹੀਂ ਸਕਦਾ, ਠੀਕ ਹੈ, ਕਿਉਂਕਿ ਉਹ ਸਿਰਫ ਆਪਣਾ ਨਹੀਂ ਪੂਰੇ ਸਮਾਜ ਦਾ ਨਾਮ ਖਰਾਬ ਕਰ ਰਹੇ ਹੈ, ਕੰਮ ਖਰਾਬ ਕਰ ਰਹੇ, ਬੱਚਿਆਂ ਦਾ ਭਵਿੱਖ ਖਰਾਬ ਕਰ ਰਹੇ ਹੈ, ਠੀਕ ਹੈ। ਤੋ ਇਸ ਕਰਕੇ ਉਹਨਾਂ ਨੂੰ ਤਾਂ ਸਾਡਾ ਯਹੀ ਮੈਸੇਜ ਹੈ, ਜਿਸ ਤਰ੍ਹਾਂ ਤੁਹਾਨੂੰ ਪਤਾ ਚੱਲਿਆ ਹੋਵੇਗਾ ਕਿ ਅੱਜ ਹੁਣ ਜਿਹੜੇ ਕਈ ਸਾਰੇ ਇਲੀਗਲ ਕੰਸਟਰਕਸ਼ਨ ਹੈ ਜਿਹੜਾ ਉਹਨਾਂ ਨੇ ਡਰੱਗ ਮਨੀ ਤੋਂ ਬਣਾਇਆ ਹੋਇਆ ਹੈ, ਉਹਨਾਂ ਨੂੰ ਇਰੇਜ਼ ਕੀਤਾ ਜਾ ਰਹਾ ਹੈ। ਤੇ ਉਹਨਾਂ ਨੂੰ ਮੈਸੇਜ ਯਹੀ ਹੈ ਕਿ ਜਾਂ ਤਾਂ ਸੁਧਰ ਜਾਓ ਜਾਂ ਤਾਂ ਫਿਰ ਐਕਸ਼ਨ ਵਾਸਤੇ ਤਿਆਰ ਰਹੋ।
Thank you ma'am. C P Sahib.
ਇਹ ਵੀ ਜ਼ਰੂਰੀ ਹੈ ਯਾਰ। ਤੂੰ ਬੇਟੇ ਕੀ ਕਰਦਾ ਹੈ? ਹੋਟਲ ਚਲੋ ਕੰਮ ਕਰਦਾ ਮੈਂ ਹੋਟਲ 'ਚ।
ਹੋਟਲ ਹੈ।
ਮੁੰਡੇ ਮੰਡਿਆਂ ਨੂੰ ਨਾਲ ਲਾਓ ਯਾਰ ਇਸ ਪਾਸੇ, ਖੇਡਣ ਵਾਲੇ ਪਾਸੇ। ਕਿਉਂ ਸਾਹ ਸਾਹਿਬ, ਤੁਸੀਂ ਬੱਚੇ ਕੀ ਖੇਲਦੇ ਹੋ? ਕੀ ਖੇਲਣਾ? ਵਾਲੀਬਾਲ। ਕਿੱਥੇ?
ਕਿਹੜੇ ਕਲਾਸ 'ਚ ਹੈ?
ਅੱਗੇ ਆ ਜਾਓ। ਕਿਹੜੀ ਕਲਾਸ 'ਚ ਬੇਟੇ? ਹਾਂ, ਹੋ ਗਿਆ ਯਾਰ, ਵੈਰੀ ਗੁੱਡ, ਗੁੱਡ। ਵਾਲੀਬਾਲ ਕਿੱਥੇ ਲੱਗਿਆ ਗਰਾਊਂਡ ਨੈਟ?
ਆਹ ਵੇਖੋ ਇੱਥੇ ਆਹ ਚਾਚੇ ਨੇ ਲਾ ਕੇ ਦਿੱਤਾ ਨੈਟ।
ਆ ਪਿੱਛੇ ਹੈਗਾ, ਮੈਂ ਪਹਿਲਾਂ ਵੀ ਆਇਆ ਸੀ ਤੁਹਾਡੇ ਕੋਲ ਇੱਥੇ। ਹਾਂ, ਠੀਕ ਹੈ, ਫਰਕ ਹੈ ਹੁਣ, ਫਰਕ ਹੈ ਅੱਗੇ ਨਾਲੋਂ।
ਨਹੀਂ ਨਹੀਂ, ਚਲੋ ਸਾਰੇ ਆਪਣੇ ਲੋਕਾਂ ਨੂੰ, ਜਿਹੜੇ ਬੱਚੇ ਨੇ ਉਹਨਾਂ ਨੂੰ ਤੁਸੀਂ ਖੇਡ ਵਾਲੇ ਪਾਸੇ ਲਗਾਓ ਤਾਂ ਜੋ ਇਹ ਨਸ਼ੇ ਵਾਲੇ ਪਾਸੇ ਨਾ ਜਾ ਪਾਏ। ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਖੇਲੋ ਖੂਬ।
ਮੁੱਖ ਮੰਤਰੀ ਭਗਵੰਤ ਮਾਨ ਦੇ ਨਿਰਦੇਸ਼ਾਂ ਅਨੁਸਾਰ ਪੰਜਾਬ ਦੇ ਵਿੱਚ ਜਿਹੜਾ ਅ, ਨਸ਼ੇ ਨੂੰ ਰੋਕਣ ਲਈ।